ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਕੇਂਦਰ ਸਰਕਾਰ ਨਾਲ ਜੁੜੀ ਹੋਈ ਹੈ। ਤਾਂ ਹੁਣ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਕੇਂਦਰ ਸਰਕਾਰ ਦੀ ਐਂਟਰੀ ਹੋਈ ਹੈ, ਜਿੱਥੇ ਪੰਜਾਬ ਤੇ ਹਰਿਆਣਾ ਆਹਮੋ ਸਾਹਮਣੇ ਨੇ। ਤਾਂ ਹੁਣ ਇਸ ਮਾਮਲੇ ਵਿੱਚ ਕੇਂਦਰ ਸਰਕਾਰ ਵੀ ਜਿਹੜੀ ਹੈ ਉਹ ਹਲਚਲ ਮਚਾਉਂਦੀ ਨਜ਼ਰ ਆ ਰਹੀ ਹੈ। ਤਾਂ ਉੱਥੇ ਜੇਕਰ ਗੱਲ ਕਰੀਏ ਕਿ ਸਰਵ ਪਾਰਟੀ ਮੀਟਿੰਗ ਹੋਈ ਹੈ, ਪੰਜਾਬ ਦੀਆਂ ਸਾਰੀਆਂ ਪਾਰਟੀਆਂ ਇਕਜੁੱਟ ਹੋਈਆਂ ਨੇ ਤੇ ਪਾਣੀ ਦੀ ਇੱਕ ਵੀ ਬੂੰਦ ਨਾ ਦੇਣ ਦਾ ਐਲਾਨ ਕੀਤਾ ਗਿਆ, ਤਾਂ ਇਸ ਦਾ ਹੁਣ ਸਿੱਧਾ ਅਸਰ ਕੇਂਦਰ ਸਰਕਾਰ ਤੇ ਵੀ ਪੈਂਦਾ ਨਜ਼ਰ ਆ ਰਿਹਾ, ਜਿਸ ਦੇ ਚੱਲਦਿਆਂ ਹੁਣ ਕੇਂਦਰ 'ਚ ਵੀ ਜਿਹੜੀ ਹੈ, ਦਿੱਲੀ 'ਚ ਵੀ ਵੱਡੀ ਹਲਚਲ ਪੈਦਾ ਹੋ ਚੁੱਕੀ ਹੈ ਤੇ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਮੀਟਿੰਗ ਸੱਦੀ ਗਈ ਹੈ। ਇਹ ਮੀਟਿੰਗ ਹੈ ਜਿਹੜੀ ਚੱਲ ਰਹੀ ਹੈ ਤੇ ਕੁਝ ਹੀ ਸਮੇਂ 'ਚ ਇਸ ਦਾ ਨਤੀਜੇ ਵੀ ਸਾਹਮਣੇ ਆਣਗੇ ਕਿ ਕੀ ਗੱਲਬਾਤ ਹੋਈ ਆ। ਪਰ ਕਿਤੇ ਨਾ ਕਿਤੇ ਜੋ ਸਰਵ ਪਾਰਟੀ ਮੀਟਿੰਗ ਹੋਈ ਆ, ਸਾਰੀਆਂ ਪਾਰਟੀਆਂ ਇੱਕ ਮੰਚ ਤੇ ਇਕੱਠੀਆਂ ਹੋਈਆਂ ਨੇ। ਪਾਣੀ ਦੇ ਜਿਹੜਾ ਯੁੱਧ ਛਿੜਿਆ ਉਸ ਦਾ ਮੂੰਹ ਤੋੜਵਾਂ ਜਵਾਬ ਦੇਣ ਦੇ ਲਈ, ਤਾਂ ਇਹਦਾ ਇਸ ਦੀਆਂ ਤਾਰਾਂ ਹੁਣ ਸੈਂਟਰ ਤੱਕ ਖੜਕ ਗਈਆਂ ਨੇ, ਦਿੱਲੀ ਤੱਕ ਤਾਰਾਂ ਖੜਕ ਗਈਆਂ ਨੇ ਤੇ ਇਸ ਦਾ ਅਸਰ ਸਿੱਧਾ ਸਿੱਧਾ ਦਿੱਲੀ ਤੇ ਪੈਂਦਾ ਨਜ਼ਰ ਆ ਰਿਹਾ, ਜਿਸ ਦੇ ਚੱਲਦਿਆਂ ਗ੍ਰਹਿ ਮੰਤਰਾਲੇ ਦੁਆਰਾ ਅਹਿਮ ਮੀਟਿੰਗ ਸੱਦੀ ਗਈ ਹੈ। ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼ ਇਸ ਮੀਟਿੰਗ 'ਚ ਸ਼ਾਮਲ ਹੈ। ਕੇਂਦਰ ਨੇ ਮਾਮਲੇ 'ਚ ਐਂਟਰੀ ਕਰ ਦਿੱਤੀ ਹੈ। ਕੇਂਦਰੀ ਗ੍ਰਹਿ ਸਕੱਤਰ ਗੋਵਿੰਦਰ ਮੋਹਨ ਇਸ ਮੀਟਿੰਗ ਦੀ ਅਗਵਾਈ ਕਰ ਰਹੇ ਨੇ ਤੇ ਉੱਥੇ ਹੀ ਪੰਜਾਬ ਦੇ ਵਧੀਕ ਮੁੱਖ ਸਕੱਤਰ ਮੀਟਿੰਗ 'ਚ ਮੌਜੂਦ ਨੇ। ਤਾਂ ਮੀਟਿੰਗ 'ਚ ਕੀ ਵਿਚਾਰ ਚਰਚਾ ਹੋਏਗੀ, ਜਿੱਥੇ ਸਿੱਧਾ ਸਾਫ਼ ਪਾਣੀ ਪਾਣੀ ਬਾਰੇ ਕਹਿ ਦਿੱਤਾ ਪੰਜਾਬ ਨੇ ਕਿ ਅਸੀਂ ਵਾਧੂ ਪਾਣੀ ਹੈ ਜਿਹੜਾ ਪਹਿਲਾਂ ਦੇ ਚੁੱਕੇ ਹਾਂ ਤੇ ਇਸ ਤੋਂ ਵਾਧੂ ਪਾਣੀ ਨਹੀਂ ਦਿੱਤਾ ਜਾ ਸਕਦਾ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਬੀਬੀਐਮਬੀ ਵਿੱਚ ਵੱਡੇ ਪੱਧਰ ਤੇ ਤਬਾਦਲੇ ਕੀਤੇ ਜਾ ਰਹੇ ਨੇ, ਵੱਡੀਆਂ ਸੈਟਿੰਗਾਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਦੇ ਬਾਵਜੂਦ ਸਭ ਤੋਂ ਵੱਡੀ ਗੱਲ ਜਿਹੜੀ ਆ, ਟਸਲ ਹੈ ਜਿਹੜੀ ਫਸ ਗਈ ਹੈ ਨੰਗਲ ਡੈਮ ਤੇ ਆ ਕੇ, ਕਿਉਂਕਿ ਨੰਗਲ ਡੈਮ ਪੰਜਾਬ 'ਚ ਹੈ ਤੇ ਪੰਜਾਬ ਦੇ ਅਧਿਕਾਰੀ ਹੈ ਜਿਹੜੇ ਉਹ ਹੱਥ ਖੜੇ ਕਰ ਗਏ ਨੇ ਕਿ ਅਸੀਂ ਜਿਹੜੇ ਆ ਫੱਟੇ ਨਹੀਂ ਖੋਲਾਂਗੇ ਪਾਣੀ ਦੇ ਲਈ, ਅੱਗੇ ਜਿਹੜੇ ਆ ਫੱਟੇ ਅਸੀਂ ਨਹੀਂ ਖੋਲ ਸਕਦੇ। ਤਾਂ ਇੱਥੋਂ ਤੱਕ ਜਿੱਥੇ ਮੁਲਾਜ਼ਮ ਆਪਣੇ ਪੱਧਰ ਤੇ ਆਹਮੋ ਸਾਹਮਣੇ ਹੋ ਚੁੱਕੇ ਨੇ, ਤਾਂ ਦੂਜੇ ਪਾਸੇ ਪੰਜਾਬ ਅਤੇ ਹਰਿਆਣਾ ਆਹਮੋ ਸਾਹਮਣੇ ਹੈ ਤੇ ਉਧਰ ਸਰਵ ਪਾਰਟੀ ਮੀਟਿੰਗ ਦਾ ਜਿਹੜਾ ਅਸਰ ਹੈ ਹੁਣ ਦਿੱਲੀ ਤੱਕ ਹੁੰਦਾ ਨਜ਼ਰ ਆ ਰਿਹਾ ਤੇ ਦਿੱਲੀ ਵਿੱਚ ਅਹਿਮ ਮੀਟਿੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਕੇਂਦਰੀ ਗ੍ਰਹਿ ਸਕੱਤਰ ਗੋਵਿੰਦ ਮੋਹਨ ਜਿਹੜੇ ਆ ਮੀਟਿੰਗ ਕਰ ਰਹੇ ਨੇ ਤੇ ਕੀ ਹੱਲ ਹੋਏਗਾ ਇਹ ਕੁਝ ਹੀ ਸਮੇਂ 'ਚ ਸਾਫ਼ ਹੋ ਜਾਏਗਾ। ਪਰ ਕਿਤੇ ਨਾ ਕਿਤੇ ਜੋ ਅੱਜ ਇੱਕ ਮੰਚ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਨੇ ਤੇ ਸਾਰਿਆਂ ਨੇ ਇਕਜੁੱਟਤਾ 'ਚ ਆ ਕੇ ਇੱਕੋ ਹੀ ਬਿਆਨ ਦਿੱਤਾ ਹੈ, ਭਾਵੇਂ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਹੀ ਕਿਉਂ ਨਾ ਹੋਣ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਇੱਕ ਵੀ ਬੂੰਦ ਹਰਿਆਣੇ ਨੂੰ ਨਹੀਂ ਦੇਵਾਂਗੇ। ਤੇ ਉੱਥੇ ਹੀ ਸ਼੍ਰੋਮਣੀ akali dal ਦੀ ਗੱਲ ਕਰੀਏ ਤਾਂ ਸ਼੍ਰੋਮਣੀ akali dal ਨੇ ਵੀ ਕਹਿ ਦਿੱਤਾ ਕਿ ਅਸੀਂ ਇਸ ਮੁੱਦੇ ਤੇ ਸੱਤਾ ਧਿਰ ਪਾਰਟੀ ਨਾਲ ਆ, ਸਾਰੀਆਂ ਸਿਆਸੀ ਰੰਜਿਸ਼ਾਂ ਛੱਡ ਕੇ ਪੰਜਾਬ ਨਾਲ ਖੜੇ ਆ, ਪਾਣੀ ਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਹੱਕ 'ਚ ਖੜਾਂਗੇ। ਤਾਂ ਉੱਥੇ ਹੀ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਨੇ ਵੀ ਸਹਿਮਤੀ ਹੈ ਜਿਹੜੀ ਜਤਾਈ ਹੈ ਕਿ ਪਾਣੀ ਕਿਸੇ ਵੀ ਹਾਲਤ ਵਿੱਚ ਉਹ ਹਰਿਆਣਾ ਨੂੰ ਨਹੀਂ ਦਿੱਤਾ ਜਾਏਗਾ। ਭਾਵੇਂ ਹਰਿਆਣਾ ਵੱਲੋਂ ਲੱਖ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤਬਾਦਲੇ ਆ ਜਿਹੜੇ ਕੀਤੇ ਜਾ ਰਹੇ ਆ ਬੀਬੀਐਮਬੀ ਵਿੱਚ, ਬਿਆਸ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚ ਭਾਵੇਂ ਇੱਕ ਤੋਂ ਬਾਅਦ ਇੱਕ ਤਬਾਦਲਾ ਕੀਤਾ ਜਾ ਰਿਹਾ, ਪਰ ਇਸ ਦੇ ਬਾਵਜੂਦ ਪਾਣੀ ਹੈ ਜਿਹੜਾ ਉਹ ਨਹੀਂ ਦਿੱਤਾ ਜਾਏਗਾ। ਹਾਲਾਂਕਿ ਬੀਬੀਐਮਬੀ ਨੂੰ ਵੱਡਾ ਝਟਕਾ ਵੀ ਲੱਗ ਚੁੱਕਿਆ ਹੈ, ਕਿਉਂਕਿ ਬੀਤੇ ਕੱਲ ਹੀ ਬੀਬੀਐਮਬੀ ਨੇ ਜਿਹੜੇ ਆ ਪਾਣੀ ਛੱਡਣ ਦੇ ਹੁਕਮ ਦਿੱਤੇ ਸੀ, ਤੁਰੰਤ ਪਾਣੀ ਛੱਡਣ ਦੀ ਹਦਾਇਤ ਦਿੱਤੀ ਗਈ ਸੀ, ਪਰ ਉਧਰ ਜਿਹੜੇ ਮੁਲਾਜ਼ਮ ਨੇ ਉਹ ਪੰਜਾਬ ਦੇ ਨੇ, ਹੇਠਲੇ ਪੱਧਰ ਤੇ ਮੁਲਾਜ਼ਮਾਂ ਵੱਲੋਂ ਜਿਹੜੀ ਆ ਕੋਰੀ ਨਾਂਹ ਕਰ ਦਿੱਤੀ ਕਿ ਅਸੀਂ ਪਾਣੀ ਨਹੀਂ ਛੱਡਾਂਗੇ। ਤਾਂ ਟਸਲਾ ਜਿਹੜੀ ਉਹ ਪਾਣੀ ਨੂੰ ਲੈ ਕੇ ਫਸ ਚੁੱਕੀ ਹੈ। ਤੇ ਹੁਣ ਹਰਿਆਣਾ ਤੇ ਪੰਜਾਬ ਜਿੱਥੇ ਆਹਮੋ ਸਾਹਮਣੇ ਨੇ, ਤਾਂ ਉਧਰ ਵੱਡੀ ਪਾਵਰ ਹੈ ਜਿਹੜੀ ਵੱਡੀ ਕਿਤੇ ਨਾ ਕਿਤੇ ਇੱਕ ਜੁੜਤਾ ਜਿਹੜੀ ਆ ਉਹ ਪੰਜਾਬ ਨੇ ਦਿਖਾ ਦਿੱਤੀ ਹੈ ਤੇ ਪੰਜਾਬ ਨੇ ਝਟਕਾ ਦੇ ਦਿੱਤਾ ਹਰਿਆਣਾ ਨੂੰ, ਤੇ ਸਿੱਧਾ ਅਸਰ ਹੁਣ ਦਿੱਲੀ ਤੱਕ ਪਿਆ ਉਸ ਦਾ ਕਿ ਸਾਰੀਆਂ ਪਾਰਟੀਆਂ ਨੇ ਇਕਜੁੱਟਤਾ ਹੋ ਕੇ ਸਾਫ਼ ਕਹਿ ਦਿੱਤਾ ਕਿ ਪਾਣੀ ਨਹੀਂ ਦਵਾਂਗੇ।